माननीय डीजीपी पंजाब श्री गौरव यादव जी ਤੇ ਡੀਆਈਜੀ ਜਲੰਧਰ ਜੀ ਐਂਡੀਆਈਜੀ ਲੁਧਿਆਣਾ ਰੇਂਜ श्री ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾ ਹੇਠ ਖੰਨਾ ਵਿਖੇ ਅਪਰਾਧ ਤੇ ਅਪਰਾਧੀਆਂ ਨੂੰ ਰੋਕਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ ਇਸੇ ਪ੍ਰਕਿਰਿਆ ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ ਉਥੇ ਇੱਕ ਰੋਸ਼ਨ ਨਾਦਰ ਪਰਸਨ ਨੂੰ ਗੋਲੀ ਵਧੀ ਸੀਗੀ ਲੋਅਰ ਐਬਡਮਨ ਦੇ ਕਿਨੇੜੇ ਬਟ ਗੋਲੀ ਥੋੜਾ ਬਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ ਬਟ ਕਿਉਂਕਿ ਇਨਸਟੈਂਟ ਸੀਰੀਅਸ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਲ ਸੁਪਰਵੀਜ਼ਨ ਦੇ ਅੰਡਰ ਡੀਐਸਪੀ ਡੀ ਤੇ ਡੀਐਸਪੀ ਸੰਬਰਾਲਾ ਦੇ ਨਾਲ ਉਹਨਾਂ ਦੇ ਐਸਐਚਓ ਦੇ ਸੀਆਈ ਇਨਚਾਰਜ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਜੋ ਅਸੇਲੈਂਟ ਸੀਗੇ ਜੋ ਜੋ ਫਾਇਰਿੰਗ ਕਰਕੇ ਗਈ ਸੀਗੇ ਉਹ ਇੱਕ ਵਰਨਾ ਵਾਈਟ ਕਲਰ ਦੀ ਵਰਨਾ ਦੇ ਵਿੱਚ ਆਏ ਸੀਗੇ ਉਹਨਾਂ ਨੇ 2% ਸੀਗਨੇ ਨਿਕਲ ਕੇ ਫਾਇਰਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਉਹ ਭੱਜ ਗਏ ਸੀਗੇ ਤੇ ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫਾਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ 60 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤੇ ਨਾਲ-ਨਾਲ ਪੂਰਾ-ਕੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ ਔਰ ਟੈਕਨੀਕਲ ਇਨਪੁਟਸ ਲੈਂਦੇ ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਜੋ ਅਕਿਊਸਡ ਸੀਗੇ ਉਹ ਆਇਡੈਂਟੀਫਾਈ ਹੋ ਗਏ ਸੀਗੇ ਇਮੀਡੀਟਲੀ ਫਿਰ ਪੁਲਿਸ ਦੀ ਟੀਮ ਰਵਾਨਾ ਹੋਈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਸਡ ਜਿਹਦਾ ਇੱਕ ਦਾ ਨਾਮ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਮ ਦੂਜੇ ਜੋ ਅਕਿਊਜ਼ਡ ਦਾ ਨਾਮ ਹੈ ਗੁਰਦੇਵਲ ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਦੋਨੋਂ ਹੀ ਕਾਲਾਨੌਰ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ ਦੋਨਾਂ ਦਾ ਹੀ ਕ੍ਰਾਈਮ ਰਿਕਾਰਡ ਹੈਗਾ ਤੇ ਇਹਨਾਂ ਦੀ ਜੋ ਸੈਸਰੀ ਪੁੱਛਕਿਛ ਹੁਣ ਤੱਕ ਹੋਈ ਹੈ ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਹੈ ਤੇ ਆਜ ਹਾਲ ਕੀ ਘੜੀsho ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇਥੇ ਦੀ ਫਾਇਰਿੰਗ ਕੀਤੀ ਸੀਗੀ ਤੇ ਉਹ ਜੋ ਰੋਸ਼ਨ ਹੈਗਾ ਜੋ ਵਿਕਟਿਮ ਹੈ ਉਹ ਮਿਸਪਲੇਸ ਆਇਡੈਂਟੀਟੀ ਸੀਗਾ ਉਹਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ ਇਹਨਾਂ ਦਾ ਟਾਰਗੇਟ ਕੋਈ ਔਰ ਸੀਗਾ ਤੇ ਉਹ ਕਿਉਂਕਿ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਪ੍ਰੀਮੀਡੀਆ ਦੇ ਸਾਥੀਆਂ ਦੇ ਨਾਲ ਸਾਂਝਾ ਕਰਦਾ ਜਾਏਗਾ ਜੋ ਦੋਨੋਂ ਦੇ ਦੋਨੋਂ ਫਾਇਰਰ ਹੈ ਜੋ ਅਕਿਊਜ਼ਡ ਹੈ ਇਹਨਾਂ ਨੇ ਵੈਪਨ ਜੋ ਹੈ ਇੱਕ ਅਜੂ ਅਨਾਦਰ ਪਰਸਨ ਹੈਗਾ ਕਰਨ ਮਾਸੀ ਉਹ ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕੈਂਪ ਤੇ ਇਹਨਾਂ ਨੂੰ ਮੁਹਿਆ ਕਰਾਈ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਜਗ੍ਹਾ ਤੇ ਠਹਿਰ ਵੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਜੋ ਵੈਪਨ ਹੈ ਜੋ ਇਨਸੀਡੈਂਟ ਵਿੱਚ ਕੇ ਯੂਜ਼ ਕੀਤਾ ਗਿਆ ਸੀਗਾ ਉਹਨੂੰ ਵਾਪਸ ਮੋੜਤਾ ਸੀਗਾ ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸ ਵਿੱਚ ਬੈਠਾ ਉਹਨੂੰ ਵੀ ਇਸ ਕੇਸ ਦੇ ਚ ਨਾਮਿਨੇਟ ਕਰ ਲਿਆ ਗਿਆ ਹੈ ਤੇ ਇਹਦੇ ਨਾਲ ਜੋ ਇਹਨਾਂ ਦੇ ਜੋ ਫਾਇਰਰਸ ਹੈ ਇਹਨਾਂ ਨੂੰ ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਕਰਨ ਨਾਦਰ ਪਰਸਨ ਹੈਗਾ ਕਰਨ ਮਸੀ ਔਰ ਅੱਜੂ ਉਹਨੂੰ ਵੀ ਨਾਮਿਨੇਟ ਕਰਦੇ ਤਾਂ ਉਹ ਵੀ ਪੁਲਿਸ ਜਲਦ ਉਹਨਾਂ ਦਾ ਅਰੈਸਟ ਕਰ ਲਏਗੀ ਇਹਨਾਂ ਦੇ ਕੋਲੋਂ ਜੋ ਇਨਸੀਡੈਂਟ ਵੇਲੇ ਵਰਤੀ ਗਈ ਵਰਨਾਕਰ ਉਹ ਵੀ ਰਿਕਵਰ ਹੋ ਗਈ ਹੈ ਤੇ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈ ਮੇਰੇ ਕਿੰਨੇ ਕੇਸ ਦੇ ਪਰਸਨ ਨੇ ਜਿਹੜੇ ਰੈਸਟ ਇਹ 25 ਤੋਂ 30 ਦੇ ਹੀ ਹੈ ਬੜੇ ਯੰਗ ਮੁੰਡੇ ਨੇ ਤੇ ਇਹਨਾਂ ਦਾ ਵੀ ਕ੍ਰਾਈਮ ਰੈਕੋਰਡ ਹੈਗਾ ਤੇ ਜੋ ਅਸ਼ਦੀਪ ਹੈ ਉਹਦੇ ਉੱਪਰ ਤਿੰਨ ਐਫ ਆਈ ਆਰਸ ਹੈ ਐਨ ਡੀ ਪੀ ਐਸ ਡੀ ਤੇ ਆਮ ਜੈਗ ਦੀ ਤੇ ਜੋ ਗੁਰਦੇਵ ਹੈਗਾ ਉਹਦੇ ਉੱਪਰ ਵੀ ਤਿੰਨ ਐਫ ਆਈ ਆਰਸ ਹੈ ਤੇ ਗੁਰਲਾਲ ਦੇ ਉੱਪਰ 15 ਐਫ ਆਈ ਆਰਸ ਹੈ ਤੇ ਕਰਨ ਦੇ ਉੱਪਰ ਵੀ ਦੋ ਆਮ ਜੈਗ ਦੇ ਐਫ ਆਈ ਆਰਸ ਤੇ ਵੀ ਕ੍ਰਿਮੀਨਲ ਮਾਈਂਡਡਡ ਪਰਸਨ ਹੈ ਤੇ ਇਹਨਾਂ ਦਾ ਕ੍ਰਾਈਮ ਰੈਕੋਰਡ ਹੈਗਾ ਤੇ ਉਹ ਪੂਰਾ ਹੀ क्राइम ਦੇ ਵਿੱਚ ਇੰਡल्जਡ ਹੈ ਤੇ ਇਦਾਂ ਦੇ ਕੰਮ ਕਰਦੇ ਰਹਿੰਦੇ ਕੁਝ ਪਰਸਨਲ ਗਰਾਜ ਯ ਸੀਗੇ ਨਾ ਉਹ ਤਫ਼ਤੀਸ਼ ਦਾ ਪਾਰਟ ਹੈਗਾ ਕਿਉਂਕਿ ਇਹ ਅਰ ਜੋ ਵਿਕਟਿਮ ਹੈ ਉਹਨੂੰ ਉਹਨੂੰ ਜਾਣਦੇ ਹੀ ਨਹੀਂ ਸੀਗੇ ਤੇ ਮਿਸਪਲੇਸ ਆਈਡੈਂਟੀਟੀ ਕਿਉਂਕਿ ਉਹਦੀ ਮਿਲਦੇ ਜੁਲਦੇ ਸ਼ਕਲ ਕਰਕੇ ਕਿਸੇ ਔਰ ਨੂੰ ਉਸੇ ਏਰੀਆ 'ਚ ਕਰਨ ਆਈ ਸੀਗੇ ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਹੈਗੀ ਇਹਨਾਂ ਦੇ ਨਾਲ ਦਾ ਜੋ ਸਾਥੀ ਹੈ ਗੁਰਲਾਲ ਦਾ ਕੋਈ ਸਾਥੀ ਹੈ ਇਥੇ ਜੋ ਡਰੱਗਸ ਦਾ ਉਹਦੇ ਨਾਲ ਡੀਲ ਜਾਂ ਟ੍ਰੇਡ ਕਰਦਾ ਸੀਗਾ ਉਦੇ ਨਾਲ ਪੈਸਿਆਂ ਦਾ ਲੈਣ ਦੇਣ ਦਾ ਕੁਝ ਇਹਨਾਂ ਦੀ ਆਪਣੀ ਰੰਜਿਸ਼ ਹੈਗੀ ਉਦੋਂ ਕਰਕੇ ਇਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਤੇ ਮੈਮ ਜਿਹਦੇ ਵਕ ਫਾਇਰਿੰਗ ਕਰਨੀ ਸੀ ਜਾਂ ਜਿਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀਗਾ ਕਿ ਉਹਨੂੰ ਅੱਗੇ ਉਹ ਕੀਤਾ ਜਾਵੇ ਅੱਗੇ ਉਹ ਤਫਤੀਸ਼ ਦਾ ਪਾਰਟ ਹੈਗਾ ਕਿਉਂਕਿ ਇਹਨਾਂ ਦੇ ਕਹਿਣ ਮੁਤਾਬਿਕ ਉਹ ਡਰੱਗ ਦੇ ਵਿੱਚ ਟੀਲ ਕਰਦਾ ਹੈਗਾ ਤੇ ਇਹਨਾਂ ਦਾ ਉਹ ਡਰੱਗ ਦਾ ਹੀ ਮਨੀ ਦਾ ਇਹ ਰੋਲਾ ਸੀਗਾ ਤੇ ਉਹਦੇ ਕਰਕੇ ਇਹਨਾਂ ਨੇ ਉਹਨੂੰ ਟਾਰਗੇਟ ਕਰਨਾ ਸੀਗਾ ਤਾਂ ਮੈਮ ਦੋ ਦੋ ਇੱਕ ਯੂਜ਼ ਅਰੈਸਟ ਹੋ ਗਏ ਦੋਨੋਂ ਨਾਮਿਨੇਟ ਕਰ ਲਿਆ ਗਿਆ ਹੈਗਾ ਤੇ ਅੱਗੇ ਵੀ ਤਫਤੀਸ਼ ਜਿਵੇਂ ਜਿਵੇਂ ਅੱਗੇ ਉਹ ਡਿਵੈਲਪਮੈਂਟਸ ਹੁੰਦੀਆਂ ਰਹੀਆਂ ਰਹਿਣਗੀਆਂ ਉਹਦਾ ਹੀ ਫਿਰ ਮੀਡੀਆ ਦੇ ਸਾਥੀਆਂ ਦੇ ਨਾਲ ਅਸੀਂ ਸਾਂਝਾ ਕਰਦੇ